ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ। ਇਸ ਸਮੇਂ ਨਾ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ, ਜਿਸ ਸਥਾਨ ਤੇ ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਪਹੁੰਚੀ ਹੋਈ ਆ, ਤੁਸੀਂ ਵੇਖ ਸਕਦੇ ਹੋ। ਅਤੇ ਧੁੰਦ ਦਾ ਪੈ ਰਿਹਾ ਕਹਿਰ, ਧੁੰਦ ਵੀ ਕਾਫੀ ਮਾਤਰਾ ਵਿੱਚ ਪੈ ਰਹੀ ਹੈ ਇਸ ਸਮੇਂ। ਧੁੰਦ ਤੁਸੀਂ ਵੇਖ ਸਕਦੇ ਹੋ ਕਾਫੀ ਮਾਤਰਾ ਵਿੱਚ ਪੈ ਰਹੀ ਹੈ ਇਸ ਸਮੇਂ ਅਤੇ ਲਾਈਟਾਂ ਦੇ ਨਾਲ ਬਹੁਤ ਹੀ ਵਧੀਆ ਡੈਕੋਰੇਸ਼ਨ ਕੀਤੀ ਗਈ ਹੈ ਗੁਰਦੁਆਰਾ ਸਾਹਿਬ ਜੀ ਦੀ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਇਸ ਸਮੇਂ ਪਹੁੰਚੇ ਹੋਏ ਹਾਂ ਅੱਜ ਅਸੀਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ, ਜਿੱਥੇ ਅੱਜ ਦੂਸਰਾ ਦਿਨ ਆ।
ਕਰੇ ਜੰਗ ਜੋਰੰ, ਕਰੇ ਜੁਧ ਘੋਰੰ।
ਹਾਂਜੀ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਸਮੇਂ ਪਬਲਿਕ ਦੇ, ਸੰਗਤਾਂ ਦੇ, ਲੱਖਾਂ ਦੀ ਤਾਦਾਦ ਗਿਣਤੀ ਵਿੱਚ ਪਹੁੰਚੀ ਹੋਈ ਹੈ ਇਸ ਸਮੇਂ ਸੰਗਤ, ਤੁਸੀਂ ਵੇਖ ਸਕਦੇ ਹੋ। ਨਤਮਸਤਕ ਹੋਣ ਦੇ ਲਈ ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚੀ ਹੋਈ ਆ।
ਕਰੇ ਜੰਗ ਜੋਰੰ, ਕਰੇ ਜੁਧ ਘੋਰੰ, ਤੁਰਹੀ ਢੋਲ ਨਗਾਰੇ।
ਕਰੋ ਜੀ ਬਾਬਾ ਜੀ ਦੇ ਦਰਸ਼ਨ। ਇਹਨਾਂ ਦੇ ਦੇਖੋ ਜੀ, 50 ਮੀਟਰ ਦੀ ਪਾਗੜੀ ਬੰਨ੍ਹੀ ਹੋਈ ਆ, ਦਸਤਾਰ 50 ਮੀਟਰ ਦੀ ਦਸਤਾਰ ਸਜਾਈ ਹੋਈ ਆ। ਇਹ ਬਾਬਾ ਜੀ ਨੇ ਜੋ ਕਿ ਚੱਕਰਵਰਤੀ ਦਾਦਾ ਸਿੰਘ ਜੀ ਨੇ, ਇਹਨਾਂ ਦਾ ਨਾਮ ਦਾਦਾ ਸਿੰਘ ਆ ਤੇ ਚੱਕਰਵਰਤੀ ਗੁਰੂ ਦੀ ਨਗਰੀ ਤੋਂ ਪਹੁੰਚੇ ਹੋਏ ਨੇ, ਅਨੰਦਪੁਰ ਸਾਹਿਬ ਜੀ ਦੀ ਧਰਤੀ ਤੋਂ, ਤੇ ਕਾਫੀ ਵੱਡੀ ਦਸਤਾਰ ਸਜਾਈ ਹੋਈ ਹੈ ਇਹਨਾਂ ਦੇ ਸਿਰ ਤੇ, ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਜੀ, 50 ਮੀਟਰ ਦੇ ਕਰੀਬ ਬਾਬਾ ਜੀ ਦੀ ਦਸਤਾਰ ਸਜਾਈ ਹੋਈ ਆ। ਬਾਬਾ ਜੀ ਦਾ ਜਿਹੜਾ ਸੰਦੇਸ਼ ਆ ਨਾ, ਬਾਬਾ ਜੀ ਕਹਿੰਦੇ ਅੰਮ੍ਰਿਤ ਛਕੋ ਤੇ ਸਿੰਘ ਸਜੋ, ਅੰਮ੍ਰਿਤ ਛਕ ਕੇ ਸਿੰਘ ਸਜੋ ਅਤੇ ਦਸਤਾਰ ਵਾਲੇ ਬਣੋ, ਦਾੜ੍ਹੀ ਦਾੜ੍ਹਾ ਰੱਖੋ ਤੇ ਸਿੰਘ ਸਜੋ। ਦੇਖੋ ਜੀ, ਸਾਡੇ ਗੁਰੂਆਂ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਕੀਤੀਆਂ ਨੇ, ਕਿੱਡੀਆਂ ਕਿੱਡੀਆਂ ਸ਼ਹਾਦਤਾਂ ਹੋਈਆਂ ਨੇ। ਇਹ ਉਸ ਸਥਾਨ ਤੇ ਪਹੁੰਚੇ ਹੋਏ ਹਾਂ ਅੱਜ ਅਸੀਂ, ਜਿੱਥੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੀਹਾਂ ਦੇ ਵਿੱਚ ਜਿੰਦਾ ਚਿਣਾਏ ਗਏ ਸਨ, ਜਿਹੜੇ ਕਿ ਧਰਮ ਦੇ ਲਈ, ਆਪਣੇ ਸਿੱਖੀ ਧਰਮ ਦੇ ਲਈ ਨੀਹਾਂ ਵਿੱਚ ਚਿਣੇ ਗਏ। ਹੱਕ ਤੇ ਸੱਚ ਦੀ ਲੜਾਈ ਹੋਈ ਹੈ ਇਸ ਜਗ੍ਹਾ ਤੇ ਜੀ।
ਹਾਂਜੀ, ਕਰੋ ਜੀ ਦਰਸ਼ਨ। ਇਹ ਉਹ ਸਥਾਨ ਹੈ ਜਿੱਥੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੀਹਾਂ ਵਿੱਚ ਜਿੰਦਾ ਚਿਣਵਾਏ ਗਏ ਸਨ ਸੂਬੇ ਵੱਲੋਂ। ਅਤੇ ਬਾਬਾ ਜ਼ੋਰਾਵਰ ਸਿੰਘ ਉਸ ਸਮੇਂ 9 ਸਾਲ ਦੀ ਉਮਰ ਦੇ ਵਿੱਚ ਤੇ ਬਾਬਾ ਫਤਿਹ ਸਿੰਘ ਜੀ ਦੀ ਉਮਰ 7 ਸਾਲ ਦੀ ਉਮਰ ਸੀਗੀ। ਤੁਸੀਂ ਦਰਸ਼ਨ ਕਰ ਰਹੇ ਹੋ ਉਸ ਸਥਾਨ ਦੇ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਤੇ ਇੱਥੇ ਬਾਬਾ ਜੀ ਵੀ ਪਹੁੰਚੇ ਹੋਏ ਨੇ, ਦਾਦਾ ਸਿੰਘ ਜੀ ਇਹਨਾਂ ਦਾ ਨਾਮ ਆ। ਗੁਰੂ ਦੀ ਨਗਰੀ ਤੋਂ ਪਹੁੰਚੇ ਹੋਏ ਨੇ। ਤੇ ਇਹਨਾਂ ਦੀ ਜਿਹੜੀ ਦਸਤਾਰ ਆ ਨਾ, ਦਸਤਾਰ 50 ਮੀਟਰ ਦੀ ਬੰਨ੍ਹੀ ਹੋਈ ਆ ਘੱਟੋ ਘੱਟ। ਤੇ ਜਿਹੜੇ ਨਵੇਂ ਨੌਜਵਾਨ ਨੇ, ਇਹਨਾਂ ਨੂੰ ਸੰਦੇਸ਼ ਆ ਵੀ ਗੁਰੂ ਵਾਲੇ ਬਣੋ, ਸਿੰਘ ਸਜੋ, ਅੰਮ੍ਰਿਤ ਛਕ ਕੇ ਸਿੰਘ ਸਜੋ ਤੇ ਦਸਤਾਰਾਂ ਸਜਾਓ। ਦੇਖੋ ਜੀ, ਸਾਡੇ ਨਾ ਕੌਮ ਦੇ ਵਿੱਚ ਕਿੱਡੀਆਂ ਕਿੱਡੀਆਂ ਸ਼ਹਾਦਤਾਂ ਹੋਈਆਂ ਨੇ, ਕਿੱਡੀਆਂ ਕਿੱਡੀਆਂ ਸ਼ਹੀਦੀਆਂ ਹੋਈਆਂ ਨੇ। ਇਹਨਾਂ ਨੂੰ ਮੁੱਖ ਯਾਦ ਰੱਖਦੇ ਹੋਏ ਅਸੀਂ ਵੀ ਅੱਜ ਗੁਰੂ ਵਾਲੇ ਬਣੀਏ। ਇਹ ਪ੍ਰਣ ਕਰੋ ਤੁਸੀਂ ਵੀ, ਜਿਹੜੇ ਵੀ ਆਪਣੇ ਚੈਨਲ ਤੇ ਜੁੜੇ ਹੋਏ ਆ ਭੈਣ ਭਰਾ, ਸੰਗਤ ਜੀ, ਗੁਰੂ ਵਾਲੇ ਬਣੋ, ਸਿੱਖੀ ਦੇ ਨਾਲ ਜੁੜੋ। ਸਾਡਾ ਤਾਂ ਇਹੀ ਉਪਰਾਲਾ ਰਹਿੰਦਾ ਏ, ਸਾਡਾ ਤਾਂ ਇਹੀ ਉਪਰਾਲਾ ਰਹਿੰਦਾ ਕਿ ਸਿੱਖੀ ਦੇ ਨਾਲ ਜੁੜੋ ਤੁਸੀਂ ਵੱਧ ਤੋਂ ਵੱਧ। ਸਿੱਖ ਇੱਕ ਅਜਿਹੀ ਕੌਮ ਆ ਜਿਹੜੀ ਦੂਸਰੇ ਧਰਮਾਂ ਦੇ ਲਈ ਜਿਉਂਦੀ ਆ।
ਕਰੇ ਜੁਧ ਘੋਰ।
ਬਾਬਾ ਜ਼ੋਰਾਵਰ ਫਤਿਹ
ਹਾਂਜੀ ਬਾਬਾ ਜੀ, ਹਾਂਜੀ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਬਾਬਾ ਜ਼ੋਰਾਵਰ ਫਤਿਹ ਸਿੰਘ ਦੀ, ਜੀਤ ਸਿੰਘ, ਜੁਝਾਰ ਸਿੰਘ ਦੀ ਕੁਰਬਾਨੀ ਨੂੰ, ਪੁੱਤਰਾਂ ਦੇ ਦਾਨੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਜਾਂ ਵਾਲੇ ਪਿਤਾ ਜੀ ਨੇ ਸਰਬੰਸ ਵਾਰਤਾ ਕਾ ਭਾਈ, ਤਿਆਰ ਬਰ ਤਿਆਰ ਹੋਵੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਬਾ ਜੀ, ਜਿਹੜੇ ਸਾਡੇ ਚੈਨਲ ਤੇ ਤੁਸੀਂ ਆਪਣੀ ਜਾਣਕਾਰੀ ਦਿੱਤੀ ਆ ਸਿੱਖ ਇਤਿਹਾਸ ਬਾਰੇ ਜੀ। ਹਾਂਜੀ, ਤੇ ਬਾਬਾ ਜੀ ਨੇ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਆ। ਜਿਹੜੇ ਅੱਜ ਕੱਲ੍ਹ ਨਵੇਂ ਨੌਜਵਾਨ ਭਟਕੇ ਹੋਏ ਨੇ ਰਸਤੇ ਤੋਂ, ਹਨਾ ਬਾਬਾ ਜੀ, ਉਹਨਾਂ ਬਾਰੇ ਵੀ ਥੋੜ੍ਹਾ ਜਿਹਾ ਬੋਲ ਪਓ ਜੀ, ਦੱਸ ਦਿਓ ਵੀ ਗੁਰੂ ਵਾਲੇ ਬਣੋ, ਸਿੰਘ ਸਜੋ।
ਬਈ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ।
ਹਾਂਜੀ ਹਾਂ, ਦੇਖੋ ਜੀ, ਬਾਬਾ ਜੀ ਪਰ ਦਸਤਾਰ ਸਜਾਓ। ਹਾਂਜੀ ਹਾਂ, ਇਹ ਗੁਰੂਆਂ ਦੀਆਂ ਲਾਡਲੀਆਂ ਫੌਜਾਂ ਨੇ ਇਹ।
ਲਾਡਲੀ ਫੌਜ ਆ।
ਹਾਂਜੀ ਹਾਂ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ। ਹਾਂਜੀ, ਤੇ ਦਰਸ਼ਨ ਕਰੋ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਧਰਤੀ ਜਿੱਥੇ ਅੱਜ ਪਹੁੰਚੇ ਹੋਏ ਹਾਂ ਅਸੀਂ, ਤੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਪਹੁੰਚੀ ਹੋਈ ਆ ਨਤਮਸਤਕ ਹੋਣ ਦੇ ਲਈ। ਹਜ਼ਾਰਾਂ, ਕੋਈ 100-100 ਕਿਲੋਮੀਟਰ ਤੋਂ ਪਹੁੰਚੇ ਹੋਈ, ਕੋਈ 500 ਕਿਲੋਮੀਟਰ ਤੋਂ। ਦੇਖੋ ਜੀ, ਤੇ ਧੁੰਦ ਦਾ ਵੀ ਕਾਫੀ ਕਹਿਰ ਪੈ ਰਿਹਾ ਇਸ ਸਮੇਂ। ਤੁਸੀਂ ਇਸ ਸਮੇਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।